ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ ਆਪਰੇਸ਼ਨ ਚਲਾ ਰਹੇ, ਜਿਹਦੇ ਵਿੱਚ ਅਸੀਂ ਕੈਸ ਆਪਰੇਸ਼ਨ ਕਰ ਰਹੇ ਹਾਂ, ਨਾਲ ਹੀ ਜਿਹੜੇ ਹੈਗੇ ਅਸੀਂ ਸਪੈਸ਼ਲ ਨਾਕਾਬੰਦੀ ਰਾਹੀਂ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਹੀ ਕੱਲ੍ਹ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ, ਮੋਨੂ ਗੁੱਜਰ, ਜੋ ਕਿ ਸੁਰਖਪੀਰ ਰੋਡ ਕਨਾਲ ਕਲੋਨੀ ਥਾਣੇ ਦਾ ਰਹਿਣ ਵਾਲਾ ਹੈ। ਇਹ ਕੱਲ੍ਹ ਜਿਹੜਾ ਸੀਗਾ ਇਹ ਭਾਗੂ ਰੋਡ ਦੇ ਉੱਪਰ, ਰਿੰਗ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਰੋਕਿਆ, ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੈਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ, ਜਿਹਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ, ਇੱਕ ਦੇਸੀ ਪਿਸਤੌਲ ਜਿਹੜਾ 30 ਬੋਰ ਦਾ ਹੈਗਾ। ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ ਪੰਜ ਜਿੰਦਾ ਕਾਰਤੂਸ 30 ਬੋਰ ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ। ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮੁਕੱਦਮਾ 171 number under section 25 Arms Act ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਫਰਦਰ ਮੁਕੱਦਮੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁੱਜਰ ਨਾਮ ਦਾ ਵਿਅਕਤੀ ਹੈ, ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਉਹ ਕਬਾੜੀ ਦਾ ਕੰਮ ਕਰਦਾ ਹੈ। ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮੁਕੱਦਮੇ ਦੇ ਵਿੱਚ ਗਿਆ ਸੀਗਾ। ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ, ਜੋ ਇਸਨੇ ਇੱਕ ਨਿਕਨੇਮ ਸਾਨੂੰ ਦੱਸਿਆ, ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ। ਉਸਨੇ ਇਹਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਗਾ, ਸਾਡਾ ਕੋਈ ਸਮਾਨ ਹੈਗਾ, ਉਹ ਜਿਹੜਾ ਸਮਾਨ ਤੂੰ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਹੈ। ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ। ਇੱਥੋਂ ਟ੍ਰੇਨ ਪਕੜ ਕੇ ਬਠਿੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਹੈ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਹੈ। ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਹੀਂ ਜਿਹੜੇ ਵਾਪਿਸ ਬਠਿੰਡਾ ਉਤਰਦਾ ਹੈ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਹੀਂ ਜਾ ਰਿਹਾ ਸੀ ਘਰ ਨੂੰ ਵਾਪਿਸ। ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ, ਇਹਨੂੰ ਰੋਕਿਆ ਗਿਆ। ਇਹਦੇ ਕੋਲੋਂ ਜਿਹੜੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਹੈ, ਜਿਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ ਪੰਜ ਦੇਸੀ ਪਿਸਤੌਲ, ਜਿਹਦੇ ਵਿੱਚੋਂ ਚਾਰ 32 ਬੋਰ ਦੇ, ਇੱਕ 30 ਬੋਰ ਦਾ ਤੇ 11 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ, ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ ਪੰਜ ਜਿਹੜੇ ਜਿੰਦਾ ਕਾਰਤੂਸ 30 ਬੋਰ ਦੇ ਹੈਗੇ ਆ। ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ, ਇਹਨੇ ਕਿਸੇ ਵਾਰਦਾਤ ਵਾਸਤੇ ਵਰਤਣੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ, ਉਸ ਵਾਸਤੇ ਜਿਹੜੀ ਹੈਗੀ ਇਹਦੀ ਜਿਹੜੀ ਪੁੱਛਗਿੱਛ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਕਿਸੇ ਗੈਂਗ ਨਾਲ ਲਿੰਕ ਹੈ?
ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ, ਪਰੰਤੂ ਜਦੋਂ ਇਹ ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਪਿੱਛੇ ਜਿਹੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ, ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ। ਉਸ ਸੰਬੰਧ ਦੇ ਵਿੱਚ 5 ਨੰਬਰ FIR ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ। ਤਾਂ ਉਸ FIR ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਹੀ ਤੋਂ ਬੰਦ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ। ਜਦੋਂ ਉਸ ਦੇ ਨਾਲ ਇਹਦੀ ਰਾਬਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ। ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਹੈ। ਅੱਗੇ ਫਰਦਰ ਜਿਹੜਾ ਹੈਗਾ ਇਹਨਾਂ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ, ਤੈਨੂੰ ਅਸੀਂ ਪੈਸੇ ਵੀ ਦੇਵਾਂਗੇ। ਤੇ ਇਹ ਜਿਹੜੇ ਵੈਪਨ ਸੀਗੇ, ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ। ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਹੈ। ਫਰਦਰ ਜਿਹੜੀ ਹੈਗੀ ਅਸੀਂ ਪੁੱਛਗਿੱਛ ਜਿਹੜੀ ਹੈਗੀ ਹੈ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਬਾਰੇ ਵੀ ਸਾਨੂੰ ਇਨਪੁਟਸ ਮਿਲੀਆਂ ਨੇ। ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ, ਇਹ ਸਾਰੇ ਰਿਵਾਲਵਰ ਹੈ।
ਸਾਹਮਣੇ ਦੇਸੀ ਨੇ ਮੇਡ ਇਨ ਇਟਲੀ ਲਿਖਿਆ ਹੋਇਆ ਹੈ।
ਲਿਖ ਦਿੰਦੇ ਆ।
ਹੈਂ?
ਆਪ ਹੀ ਲਿਖ ਦਿੰਦੇ ਆ।
ਐਵੇਂ ਲਿਖਿਆ ਹੋਇਆ।